ਮਨ ਐਵੇਂ ਨਹੀਂ ਟਿਕ ਸਕਦੇ। ਆਪਾਂ ਕਹਿੰਦੇ ਮਨ ਨਹੀਂ ਟਿਕਦਾ, ਨਾ ਟਿਕਣ ਦਾ ਕਾਰਨ ਮੈਲ ਨਾਲ ਭਰਿਆ ਹੋਇਆ ਹੈ। ਮੈਲੇ ਮਨ ਕਦੀ ਟਿਕ ਸਕਦੇ ਆ ਜੀ? ਕਦੀ ਨਹੀਂ ਟਿਕ ਸਕਦੇ। ਕਈ ਵਾਰੀ ਅਸੀਂ ਇਹ ਕਹਿ ਦਿੰਨੇ ਆ ਕਿ ਬਾਣੀ ਪੜ੍ਹਨ ਦਾ ਕੀ ਫਾਇਦਾ ਜੇ ਮਨ ਨਹੀਂ ਟਿਕ ਰਿਹਾ, ਛੱਡ ਦਿਓ। ਨਹੀਂ, ਕਾਹਲਾਪਨ ਨਹੀਂ ਪੈਣਾ ਚਾਹੀਦਾ। ਮੈਂ ਆਪ ਜੀ ਨੂੰ ਇੱਕ ਉਦਾਹਰਨ ਦੇਣਾ ਗੁਰਬਾਣੀ ਵਿੱਚੋਂ। ਆ ਸੁਨਾਰ ਵੀਰ ਜਿਹੜੇ ਤੁਸੀਂ ਸੋਨੇ ਦਾ ਕੰਮ ਕਰਦੇ ਹੋਵੋਗੇ, ਜਿਸ ਸੋਨੇ ਦੀ ਡਲੀ ਵਿੱਚ ਮੈਲ ਹੁੰਦੀ ਹੈ, ਕੀ ਕਰਨੇ ਆਪਾਂ ਉਹਨੂੰ? ਕੁਠਾਲੀ 'ਚ ਰੱਖ ਕੇ ਥੱਲੇ ਅੱਗ ਬਾਲਨੇ ਆ ਨਾ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ ਸੋਨਾ ਕੁਠਾਲੀ ਵਿੱਚ ਰੱਖਿਆ ਹੋਵੇ, ਥੱਲਿਓਂ ਅੱਗ ਦਾ ਸੇਕ ਲੱਗੇ ਤੇ ਸੋਨਾ ਕੀ ਕਰਦਾ, ਉਸ ਕੁਠਾਲੀ ਦੇ ਵਿੱਚ ਭੱਜਣਾ ਸ਼ੁਰੂ ਕਰ ਦਿੰਦਾ। ਨਾਲੇ ਉਹਦੇ ਤਿੜਕਣ ਦੀ ਆਵਾਜ਼ ਆਉਂਦੀ ਹੈ ਤੇ ਨਾਲੇ ਉਹ ਸੋਨਾ ਕੁਠਾਲੀ ਵਿੱਚ ਦੌੜਦਾ ਭੱਜਦਾ। ਕਿਉਂ? ਜਿਉਂ-ਜਿਉਂ ਅੱਗ ਤੇਜ਼ ਹੁੰਦੀ ਏ, ਤਿਉਂ-ਤਿਉਂ ਸੋਨਾ ਕੁਠਾਲੀ ਵਿੱਚ ਪਿਆ ਹੋਇਆ ਭਟਕਦਾ ਹੈ। ਤੇ ਜਿਹੜਾ ਵੀਰ ਸੋਨੇ ਦਾ ਕੰਮ ਕਰਦਾ, ਜੇ ਉਹਨੂੰ ਕਹੀਏ ਵੀ ਇਹ ਕੁਠਾਲੀ 'ਚ ਪਿਆ ਹੋਇਆ ਸੋਨਾ ਟਿਕ ਨਹੀਂ ਰਿਹਾ, ਤੂੰ ਅੱਗ ਬੰਦ ਕਰ ਦੇ, ਉਹ ਕਹਿੰਦਾ ਨਾ, ਇਹ ਟਿਕੇਗਾ ਤਾਂ ਜੇ ਮੈਂ ਅੱਗ ਬਾਲ ਕੇ ਰੱਖਾਂਗਾ। ਜਿੰਨੀ ਦੇਰ ਤੱਕ ਮੈਲ ਹੈ ਓਨੀ ਦੇਰ ਤੱਕ ਕੁਠਾਲੀ ਵਿੱਚ ਸੋਨਾ ਭਟਕਦਾ ਹੈ। ਜਦੋਂ ਅੱਗ ਮੈਲ ਨੂੰ ਸਾੜ ਦਿੰਦੀ ਏ, ਕਮਾਲ ਕਮਾਲ ਦੀ ਗੱਲ, ਕੁਠਾਲੀ ਵੀ ਉਹ, ਸੋਨਾ ਵੀ ਉਹ, ਇੱਕੋ ਦਮ ਉਹ ਸੋਨਾ ਕੁਠਾਲੀ ਦੇ ਵਿੱਚ ਟਿਕ ਜਾਂਦਾ। ਮੈਲਾ ਮਨ ਭਟਕਦਾ ਹੁੰਦਾ ਹੈ ਜੀ। ਗੁਰਮੁਖੋ, ਨਿਰਮਲ ਹਿਰਦਾ ਕਦੀ ਭਟਕਣਾ ਵਿੱਚ ਨਹੀਂ ਜਾ ਸਕਦਾ। ਸਿੱਧੀ ਜਿਹੀ ਬਾਤ, ਆਪਾਂ ਕਹਿੰਦੇ ਮਨ ਨਹੀਂ ਟਿਕਦਾ, ਮੈਲ ਮੇਰੇ ਅੰਦਰ ਹੈ, ਮੈਂ ਪੁੱਛ ਦੂਸਰੇ ਤੋਂ ਰਿਹਾ ਹਾਂ ਕਿ ਮੇਰਾ ਮਨ ਕਿਉਂ ਨਹੀਂ ਟਿਕ ਰਿਹਾ। ਸੱਚ ਇਹ ਵੀ ਹਰ ਦੁਨੀਆ ਦੇ ਬੰਦੇ ਨੂੰ ਪਤਾ ਹੈ ਮੇਰਾ ਮਨ ਕਿਉਂ ਨਹੀਂ ਟਿਕਦਾ। ਜਿਸ ਪਾਸੇ ਬਾਣੀ ਪੜ੍ਹਦਿਆਂ ਮਨ ਦੌੜ ਰਿਹਾ ਹੈ, ਅਸੀਂ ਉਹਨੂੰ ਨੋਟ ਕਰੀਏ, ਉਹੀ ਤਾਂ ਮੈਲ ਹੈ, ਉਹ ਮੇਰੇ ਅੰਦਰ ਪੈਦਾ ਹੋ ਗਈ। ਮੈਂ ਆਪ ਨੂੰ ਉਦਾਹਰਨ ਦੇਣ ਲੱਗਾ। ਗੁਰੂ ਗ੍ਰੰਥ ਸਾਹਿਬ 'ਚ ਗੁਰੂ ਅਰਜਨ ਦੇਵ ਦਾ ਬਚਨ ਹੈ, ਜਿਉ ਕਨਕੋ ਕੁਠਾਰੀ ਚੜਿਓ ਕਬਰੋ ਹੋਤ ਫਿਰੋ। ਅੱਖਰੀ ਅਰਥ ਮੈਂ ਕਰੀ ਜਾਵਾਂਗਾ। ਕਨਕੋ ਦਾ ਅਰਥ ਹੈ ਸੋਨਾ, ਕੁਠਾਰੀ ਦਾ ਅਰਥ ਹੈ ਕੁਠਾਲੀ ਜਿਹਦੇ ਵਿੱਚ ਸੋਨਾ ਪਿਘਲਾਇਆ ਜਾਂਦਾ ਹੈ। ਜਿਉ ਕਨਕੋ ਕੁਠਾਰੀ ਚੜਿਓ ਕਬਰੋ, ਕਬਰੋ ਇੱਕ ਪੰਜਾਬੀ ਸ਼ਬਦ ਵਰਤਨੇ ਕਮਲਾ। ਜਿਵੇਂ ਕੁਠਾਲੀ ਵਿੱਚ ਪਿਆ ਹੋਇਆ ਸੋਨਾ ਉਹਦੇ ਥੱਲਿਓਂ ਸੇਕ ਲੱਗੇ ਤੇ ਉਹ ਸੋਨਾ ਇਸ ਤਰ੍ਹਾਂ ਕੁਠਾਲੀ 'ਚ ਦੌੜਦਾ ਹੈ, ਇਸ ਤਰ੍ਹਾਂ ਚਾਰ ਚੁਫੇਰੇ ਭਟਕਦਾ ਜਿਵੇਂ ਕਮਲਾ ਬੰਦਾ ਟਿਕ ਕੇ ਨਹੀਂ ਬਹਿੰਦਾ। ਜਿਹੜਾ ਸ਼ਦਾਈ ਬੰਦਾ ਹੈ ਉਹ ਛੇਤੀ ਕੀਤੇ ਉਹਦਾ ਨਾ ਤਨ ਕਰਕੇ ਟਿਕਦਾ, ਉਹ ਜਾਂ ਬੋਲੀ ਜਾਏਗਾ ਜਾਂ ਆਪਣੇ ਤਨ ਦੀ ਕੋਈ ਹਰਕਤ ਕਰੀ ਜਾਏਗਾ। ਮਹਾਰਾਜ ਗੁਰੂ ਅਰਜਨ ਦੇਵ ਬਚਨ ਕਰਦੇ ਆ, ਜਿਉ ਕਨਕੋ ਕੁਠਾਰੀ ਚੜਿਓ ਕਬਰੋ ਹੋਤ ਫਿਰੈ, ਜਿਵੇਂ ਸੋਨਾ ਕੁਠਾਲੀ ਤੇ ਚੜਿਆ ਹੋਇਆ ਕਮਲੇ ਦੀ ਤਰ੍ਹਾਂ ਭਟਕ ਰਿਹਾ ਹੈ, ਭਟਕਦਾ ਹੈ। ਜਬ ਤੇ ਸ਼ੁੱਧ ਭਏ ਹੈ ਬਾਰੈ, ਜਦੋਂ ਉਹੀ ਸੋਨੇ ਦੀ ਮੈਲ ਸੜ ਜਾਏ।
ਮੈਲ ਕਰਕੇ ਭਟਕਦਾ। ਜਬ ਤੇ ਸ਼ੁੱਧ ਭਏ ਹੈ ਬਾਰਹਿ ਤਬ ਤੇ ਥਾਨ ਠਿਰੋ। ਉਹੀ ਸੋਨਾ ਉਸੇ ਕੁਠਾਲੀ ਵਿੱਚ ਬਿਲਕੁਲ ਟਿਕ ਜਾਂਦਾ ਹੈ। ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਗੁਰਮੁਖੋ, ਮੈਲਾ ਮਨ ਨਾਮ ਵਿੱਚ ਨਹੀਂ ਟਿਕਦਾ, ਪਰ ਨਾਮ ਨਹੀਂ ਛੱਡਣਾ ਚਾਹੀਦਾ, ਨਾਮ ਹੀ ਟਿਕੇ। ਹੁਣ ਅੱਜ ਸਾਡੇ ਸਾਡੇ ਅਸੀਂ ਪ੍ਰਚਾਰ ਕਰਨ ਵਾਲੇ, ਮੈਂ ਕਿਸੇ ਦੇ ਤਰਕ ਨਹੀਂ ਕਰਦਾ। ਜੇ ਤੁਹਾਡਾ ਬਾਣੀ ਪੜ੍ਹਦਿਆਂ ਮਨ ਨਹੀਂ ਟਿਕਦਾ, ਬਾਣੀ ਛੱਡ ਦਿਓ। ਜੇ ਨਿਤਨੇਮ ਕਰਦਿਆਂ ਮਨ ਨਹੀਂ ਟਿਕਦਾ, ਛੱਡ ਦਿਓ। ਜੇ ਸੁਨਾਰ ਵੀਰ ਨੂੰ ਕਹੋ, ਉਹ ਭਰਾਵਾ ਜੇ ਸੋਨਾ ਟਿਕ ਨਹੀਂ ਰਿਹਾ ਤੇ ਅੱਗ ਬੰਦ ਕਰ ਦੇ, ਉਹ ਕਹੇਗਾ ਇਸੇ ਅੱਗ ਦੇ ਸੇਕ ਨੇ ਸੋਨੇ ਨੂੰ ਟਿਕਾਣਾ ਹੈ, ਜੇ ਮੈਂ ਅੱਗ ਹੀ ਬੰਦ ਕਰ ਦਿੱਤੀ ਇਹ ਮੈਲ ਵਿੱਚ ਰਹਿ ਜਾਏਗੀ। ਪਿਆਰਿਓ, ਨਾਮ ਜਪਦਿਆਂ, ਬਾਣੀ ਪੜ੍ਹਦਿਆਂ, ਸਿਮਰਨ ਕਰਦਿਆਂ ਮਨ ਨਾ ਵੀ ਟਿਕੇ, ਕਦੀ ਸੰਗਤ ਤੇ ਕਦੀ ਵੀ ਨਾਮ ਨਹੀਂ ਛੱਡਣਾ ਚਾਹੀਦਾ, ਕਿਉਂਕਿ ਨਾਮ ਹੀ ਮਨ ਦੀ ਮੈਲ ਨੂੰ ਸਾੜ ਕੇ ਇਕਾਗਰ ਕਰ ਦਿੰਦਾ। ਆਪ ਜੀ ਸੁਖਮਨੀ ਸਾਹਿਬ ਚ ਇੱਕ ਬਚਨ ਪੜ੍ਹਦੇ ਹੋ, ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ। ਪਰਮਾਤਮਾ ਦੇ ਸਿਮਰਨ ਨਾਲ ਮਨ ਦੀ ਮੈਲ ਚਲੀ ਜਾਂਦੀ ਹੈ। ਅਗਲਾ ਬਚਨ ਹੈ, ਅੰਮ੍ਰਿਤ ਨਾਮ ਰਿੱਧ ਮਾਹਿ ਸਮਾਏ। ਨਾਮ ਹੀ ਮੈਲ ਨੂੰ ਸਾੜੇਗਾ, ਨਾਮ ਹੀ ਮਨ ਨੂੰ ਟਿਕਾਏਗਾ।